ਜੀ।
ਔਰ ਰਾਜੂ ਦੇ ਪਰਿਵਾਰ ਨੇ, ਉਹਨਾਂ ਮੁੰਡਿਆਂ ਨੇ ਮੰਨਿਆ ਵੀ ਅਸੀਂ ਪੈਸੇ ਜਿਹੜੇ ਆ, ਮੁੰਡਾ ਜਿਹੜਾ ਜਿੱਥੇ ਕੱਲ ਪਰਚਾ ਵੀ ਹੋਇਆ, ਵੀ ਅਸੀਂ ਇਹ ਪੈਸੇ ਇਕੱਠੇ ਕੱਢਦੇ ਰਹੇ ਆ, ਪੈਸੇ ਉਹ ਮੁੰਡਾ ਜ਼ਿਆਦਾ ਕੱਢਦਾ ਰਿਹਾ ਕਿਉਂਕਿ ਉਹ ਗੱਲੇ ਤੇ ਸੀ ਤੇ ਮੈਨੂੰ ਮੂੰਹ ਬੰਦ ਕਰਨ ਦੇ ਲਈ ਵਿੱਚ ਉਹ ਹਿੱਸਾ ਦਿੰਦਾ ਹੈ।
ਜੀ। ਜੀ। ਹਿੱਸਾ ਦਿੰਦਾ।
ਹਾਂਜੀ।
ਇਹ ਬਲਵੀਰ ਸਿੰਘ, ਫਿਰ ਅ, ਜਦੋਂ ਇਹ ਗੱਲਾਂ ਹੋਈਆਂ ਤੇ ਉਸ ਵੇਲੇ ਫਿਰ ਤੁਸੀਂ ਵੀ ਅ, ਸੁਣਿਆ, ਤੁਸੀਂ ਵੀ ਕਾਮਰੇਡ ਸਾਹਿਬ ਕਹਿੰਦੇ ਨਾਲ ਹੀ ਹੁੰਦੇ ਸੀ, ਤੇ ਉਸ ਵੇਲੇ ਮੇਰੇ ਖਿਆਲ ਨਾਲ ਅ, ਜੋ ਤੁਸੀਂ ਬਚਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਜਿਹੜਾ ਪ੍ਰਵਾਸੀ ਮਜ਼ਦੂਰ ਸੀਗਾ, ਉਹ ਮੰਨਿਆ ਵੀ ਗੱਲੇ 'ਤੇ ਉਹ ਬਹਿੰਦਾ ਸੀ, ਉਹ ਜ਼ਿਆਦਾ ਪੈਸੇ ਕੱਢਦਾ ਸੀ, ਮੈਂ ਉਹਨੂੰ ਦੇਖਿਆ ਕਰਕੇ ਮੈਨੂੰ ਉਹ ਥੋੜ੍ਹੇ ਦਿੰਦਾ ਸੀਗਾ ਵੀ ਕੱਢੇ ਅਸੀਂ ਦੋਨੇ ਰਲ ਮਿਲ ਕੱਢਦੇ ਰਹੇ ਹਾਂ।
ਜੀ।
ਬਾਅਦ ਦੇ ਵਿੱਚ ਉਹ ਇਕੱਲਾ ਚਾਬੀ ਸੀਗੀ ਉਹਦੇ ਕੋਲ, ਇਕੱਲਾ ਉੜ ਕੇ ਆ ਗਿਆ।
ਠੀਕ ਆ, ਉਹਨੇ ਮੁੰਡਾ ਜਿਹੜਾ ਸੰਦੀਪ ਆ, ਉਹਨੇ ਇਹਨਾਂ ਤੇ ਵਿਸ਼ਵਾਸ ਕਰ ਲਿਆ, ਇਹਨੀ ਵਿਸ਼ਵਾਸਘਾਤ ਕੀਤਾ।
ਜੀ।
ਮੈਂ ਇਹ ਸਮਝਦਾ ਵੀ ਇਹ ਗੱਲ ਠੀਕ ਆ, ਉਹਨੇ ਵਿਸ਼ਵਾਸ ਕਰ ਲਿਆ, ਨਹੀਂ ਵਿਸ਼ਵਾਸਘਾਤ ਕੀਤਾ, ਪਰ ਉੱਥੇ ਉਹ ਮੁੰਡੇ ਸੰਦੀਪ ਦੀ ਵੀ ਥੋੜ੍ਹੀ ਜਿਹੀ ਅਣਗਹਿਲੀ ਆ ਵੀ ਆਪਣਾ ਗੱਲਾ, ਕਿਉਂਕਿ ਜਦੋਂ ਤੁਹਾਨੂੰ ਸਿੱਧਾ ਸਾਹਮਣੇ ਪੈਸੇ ਪਿਆ ਪਿਆ ਨਾ, ਕਿਸੇ ਦਾ ਮਨ ਵੀ ਬੇਈਮਾਨ ਹੋ ਸਕਦਾ, ਇਸ ਕਰਕੇ ਉਹਦੀ ਵੀ ਥੋੜ੍ਹੀ ਅਣਗਹਿਲੀ ਆ।
ਜੀ। ਜੀ।
ਪਰ ਇਹਨਾਂ ਨੇ ਵੀ ਜੇ ਉਹਨਾਂ ਤੇ ਭਰੋਸਾ ਹੀ ਕਰ ਲਿਆ ਸੀ ਇਹਨਾਂ ਤੇ ਇੰਨਾ, ਤੇ ਇਹਨਾਂ ਨੇ ਜਿਹੜੀ ਉਹ ਕੀਤਾ, ਜੋ ਕੁਛ ਕੀਤਾ, ਮੈਂ ਸਮਝਦਾ ਵੀ ਸਾਡੇ ਸਮਾਜਿਕ ਤਾਣੇ ਬਾਣੇ ਲਈ ਠੀਕ ਨਹੀਂ।
ਇਹ
ਪਰ ਜੋ ਕੁਛ ਬਾਅਦ ਚ ਹੋਇਆ, ਅ, ਉਹਦੇ ਦੇ ਦਰਾਂ ਮੂਹਰੇ ਜਾ ਕੇ ਮੈਂ ਸੁਣੀਆਂ ਸਾਰੀਆਂ ਵੀਡੀਓਜ਼, ਉਹਨਾਂ ਦੇ ਦਰਾਂ ਮੂਹਰੇ ਹੋਇਆ, ਉਹਨਾਂ ਦੀਆਂ ਧੀਆਂ ਨੂੰ, ਭੈਣਾਂ ਨੂੰ ਜੋ ਬੋਲਿਆ, ਔਰ ਮੈਂ ਮੈਂ ਕਹਿੰਦਾ ਵੀ ਇਹ ਸੱਭਿਅਕ ਠੀਕ ਨਹੀਂ।
ਜੀ।
ਹਾਂ, ਫਿਰ ਜੇ ਤੁਸੀਂ ਮਰਦਾਨਗੀ ਦਿਖਾਲਣੀ ਸੀ, ਫਿਰ ਸਿੱਧਾ ਪੁਲਿਸ ਥਾਣੇ ਮੂਹਰੇ ਜਾ ਕੇ ਬਹਿੰਦੇ।
ਜੀ।
ਇਸ ਨਹੀਂ ਹੈ ਜੇ ਕਿਸੇ ਨੇ ਚੋਰੀ ਕਰ ਲਈ ਉਹਦੇ ਮਗਰ ਜਾਣਾ ਵੋਟਾਂ ਲਈ, ਜੇ ਕਿਸੇ ਨੇ ਕਿਸੇ ਨਾਲ ਠੱਗੀ ਮਾਰ ਲਈ ਉਹਦੇ ਮਗਰ ਜਾਣਾ ਵੋਟਾਂ ਲਈ, ਤੇ ਜੇ ਕਿਸੇ ਨੇ ਕਿਸੇ ਦੇ ਨਸ਼ੇ ਫੜੇ ਗਏ, ਮੈਂ ਤਾਂ ਇੱਥੇ ਵੱਡੀ ਪੱਧਰ ਤੇ ਸੌਦੇ ਵੀ ਹੁੰਦੇ ਦੇਖੇ ਆ, ਪਰ ਉਹ ਸੌਦੇ ਉਦੋਂ ਕੁ ਲੱਗਦਾ ਹੁੰਦਾ ਘਰਦਿਆਂ ਨੂੰ ਵੀ ਲੈ ਵੀ ਫਲਾਨਾ ਬੰਦਾ ਤਾਂ ਮੇਰੇ ਬੜਾ ਹਿੱਤ 'ਚ ਆ, ਪਰ ਤੁਹਾਡੇ ਬੱਚੇ ਦੇ ਲੰਮੇ ਸਮੇਂ 'ਚ ਫਿਊਚਰ ਖਰਾਬ ਕਰਨਾ।
ਠੀਕ ਹੈ। ਜੀ। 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 ਠੀਕ ਹੈ। ਫਿਊਚਰ ਖਰਾਬ ਕਰਨਾ।
ਮੈਂ ਅੱਜ ਵੀ ਉ- ਉਹਨਾਂ ਮਾਪਿਆਂ ਨੂੰ ਵੀ, ਮੈਂ ਇੱਥੇ ਪੰਦਰਾਂ ਅਗਸਤ ਜਿਹੜਾ ਪਿੱਛੇ ਸ਼ਾਇਦ ਲੰਘ ਕੇ ਗਿਆ, ਉਦੋਂ ਵੀ ਬੇਨਤੀ ਕੀਤੀ ਸੀ ਵੀ ਮਾਪਿਆਂ ਨੂੰ ਵੀ ਚਾਹੀਦਾ ਇਹ ਸੋਚੋ ਵੀ ਸਾਡੇ ਕੌਣ ਬੱਚਿਆਂ ਦਾ ਹਿੱਤ ਵਾਲਾ ਹੈ ਤੇ ਕੌਣ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਵਾਲਾ। ਅਸੀਂ ਖਾਸ ਤੌਰ ਤੇ ਕਮਿਊਨਿਸਟ ਲੋਕ, ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਬਈ ਆਪਣੇ ਬੱਚਿਆਂ ਨੂੰ ਇਹਨਾਂ ਦੇ ਚੁਗਲ ਚੋਂ ਕੱਢ ਕੇ ਕਮਿਊਨਿਸਟ ਵਾਲੀਆਂ ਲੜਨ ਵਾਲੀਆਂ ਧਿਰਾਂ ਨਾਲ ਖੜਾਓ। ਮੈਨੂੰ ਮਾਣ ਇਸ ਗੱਲ ਦਾ ਵੀ ਕਮਿਊਨਿਸਟ ਜਿੰਨੇ ਬੱਚੇ ਸਾਡੇ ਨਾਲ ਤੁਰੇ ਫਿਰਦੇ ਆ, ਉਹਨੇ ਅਸੀਂ ਤਾਂ ਕਹਿੰਦੇ ਬਾਕੀ ਸਮਾਜ ਦੇ ਵਿੱਚ ਜੋ ਪਿਆ ਗੰਦ ਪਿਆ ਉਹਨਾਂ ਤੇ ਵੀ ਅਸਰ ਹੋਊਗਾ, ਪਰ ਜਿੰਨਾ ਲੋਕ ਸਾਡੀਆਂ ਲੜਾਈਆਂ ਦੇ ਵਿੱਚ, ਸਾਡੇ ਧਰਨਿਆਂ ਮੁਜ਼ਾਹਰਿਆਂ 'ਚ, ਲੋਕਾਂ ਦੇ ਮਸਲਿਆਂ ਲਈ ਲੜਨ ਵਾਲੇ ਬੱਚੇ ਆਉਂਦੇ ਆ, ਉਹਨਾਂ ਦੀ ਵੱਡੀ ਪੱਧਰ ਤੇ ਉਹ ਜ਼ਿੰਦਗੀ, ਉਹਨਾਂ ਦੀ ਜਿਹੜੀ ਛਵੀ ਆ, ਉਹ ਸਾਫ਼ ਰਹਿੰਦੀ ਹੈ।
ਜੀ।